Hello friends, Punjabi book talks ਤੇ ਤੁਹਾਡਾ ਸਵਾਗਤ ਹੈ। ਕੀ ਤੁਸੀਂ ਕਦੇ ਇੱਕ ਅਜਿਹੇ ਇਨਸਾਨ ਬਾਰੇ ਸੁਣਿਆ ਹੈ ਜਿਸ ਨੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦੀ ਜਿੱਦ ਧਰ ਲਈ? ਇੱਕ ਅਜਿਹਾ ਸ਼ਖਸ ਜਿਸ ਨੇ ਸੋਚਿਆ ਕਿ ਬਿਜਲੀ ਨਾਲ ਚੱਲਣ ਵਾਲੀਆਂ ਗੱਡੀਆਂ ਸਿਰਫ ਇੱਕ ਕਲਪਨਾ ਨਹੀਂ, ਸਗੋਂ ਸਾਡਾ ਭਵਿੱਖ ਹੋ ਸਕਦੀਆਂ ਹਨ। ਇੱਕ ਅਜਿਹਾ ਦੂਰ-ਅੰਦੇਸ਼ ਇਨਸਾਨ ਜਿਸ ਨੇ ਤਾਰਿਆਂ ਨੂੰ ਛੂਹਣ ਦਾ ਸੁਪਨਾ ਦੇਖਿਆ ਅਤੇ ਮਨੁੱਖਤਾ ਨੂੰ ਇੱਕ ਨਵੇਂ ਗ੍ਰਹਿ ਤੇ ਲਿਜਾਣ ਦੀ ਯੋਜਨਾ ਬਣਾਈ। ਤੁਸੀਂ ਸਮਝ ਗਏ ਹੋਵੋਗੇ ਫਰੈਂਡਸ ਕਿ ਮੈਂ ਕਿਸ ਦੀ ਗੱਲ ਕਰਨ ਜਾ ਰਹੀ ਹਾਂ। ਇਹ ਕਹਾਣੀ ਹੈ Elon Musk ਦੀ। Ashlee Vance ਦੀ ਬਹੁਤ ਹੀ ਪ੍ਰਸ਼ੰਸਾਯੋਗ biography Elon Musk, Tesla, SpaceX ਅਤੇ ਇੱਕ ਸ਼ਾਨਦਾਰ ਭਵਿੱਖ ਦੀ ਖੋਜ ਸਾਨੂੰ ਇਸ ਗੁੰਝਲਦਾਰ ਅਤੇ ਦੂਰ-ਅੰਦੇਸ਼ੀ ਸ਼ਖਸੀਅਤ ਦੇ ਮਨ ਅਤੇ ਜੀਵਨ ਵਿੱਚ ਡੂੰਘੀ ਝਾਤ ਮਾਰਨ ਦਾ ਮੌਕਾ ਦਿੰਦੀ ਹੈ। ਇਹ ਸਿਰਫ ਇੱਕ ਆਦਮੀ ਦੀ ਕਹਾਣੀ ਨਹੀਂ ਹੈ, ਸਗੋਂ ਇਹ ਉਹ ਅਥਾਹ ਇੱਛਾ ਸ਼ਕਤੀ ਅਤੇ ਅਸਫਲਤਾ ਨੂੰ ਸਵੀਕਾਰ ਨਾ ਕਰਨ ਵਾਲੇ ਰਵੱਈਏ ਦੀ ਕਹਾਣੀ ਹੈ ਜਿਸ ਨੇ ਕਈ ਉਦਯੋਗਾਂ ਵਿੱਚ ਕ੍ਰਾਂਤੀ ਲਿਆ ਦਿੱਤੀ। Elon Musk ਦਾ ਸਫ਼ਰ ਦੱਖਣੀ ਅਫਰੀਕਾ ਵਿੱਚ ਸ਼ੁਰੂ ਹੋਇਆ। ਇੱਕ ਇਕੱਲਾ ਬਚਪਨ ਜਿੱਥੇ ਕਿਤਾਬਾਂ ਉਸ ਦੀਆਂ ਸਭ ਤੋਂ ਚੰਗੀਆਂ ਸਾਥੀ ਸਨ ਅਤੇ ਇੱਕ ਬੇਚੈਨ ਅਤੇ ਗਿਆਨ ਦੀ ਭੁੱਖ ਵਾਲਾ ਮਨ ਜਿਸ ਨੇ ਜਲਦੀ ਹੀ ਕੰਪਿਊਟਰ ਪ੍ਰੋਗਰਾਮਿੰਗ ਵਿੱਚ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ। ਸਿਰਫ ਬਾਰਾਂ ਸਾਲ ਦੀ ਉਮਰ ਵਿੱਚ ਉਸਨੇ ਆਪਣਾ ਪਹਿਲਾ ਵੀਡੀਓ ਗੇਮ ਕੋਡ ਵੇਚ ਕੇ ਆਪਣੀ ਉੱਦਮੀ ਯਾਤਰਾ ਦੀ ਸ਼ੁਰੂਆਤ ਕੀਤੀ। ਇਹ ਸ਼ੁਰੂਆਤੀ ਸਾਲ ਉਸ ਦੇ ਅੰਦਰ ਇੱਕ ਅਜਿਹੀ ਅੱਗ ਪੈਦਾ ਕਰ ਗਏ ਸਨ ਜੋ ਉਸ ਨੂੰ ਹਮੇਸ਼ਾ ਵੱਡੇ ਸੁਪਨੇ ਦੇਖਣ ਅਤੇ ਉਹਨਾਂ ਨੂੰ ਸਾਕਾਰ ਕਰਨ ਲਈ ਪ੍ਰੇਰਿਤ ਕਰਦੇ ਰਹੇ। ਉੱਤਰੀ ਅਮਰੀਕਾ ਵਿੱਚ ਆਉਣ ਤੋਂ ਬਾਅਦ ਮਸਕ ਨੇ ਆਪਣੀ ਉੱਦਮੀ ਭਾਵਨਾ ਨੂੰ ਹੋਰ ਤੇਜ਼ ਕੀਤਾ। ਉਸਨੇ ਆਪਣੇ ਭਰਾ ਕਿੰਬਲ ਨਾਲ ਮਿਲ ਕੇ ਜ਼ਿਪ ਟੂ ਦੀ ਸਥਾਪਨਾ ਕੀਤੀ, ਇੱਕ ਆਨਲਾਈਨ ਸਿਟੀ ਗਾਈਡ ਜਿਸ ਨੂੰ ਬਾਅਦ ਵਿੱਚ ਕੰਪੈਕ ਦੁਆਰਾ ਖਰੀਦ ਲਿਆ ਗਿਆ। ਪਰ ਇਹ ਸਿਰਫ ਇੱਕ ਸ਼ੁਰੂਆਤ ਸੀ। ਉਸ ਦੀ ਅਗਲੀ ਵੱਡੀ ਕਾਮਯਾਬੀ ਸੀ ਪੇਪਾਲ, ਇੱਕ ਆਨਲਾਈਨ ਪੇਮੈਂਟ ਸਿਸਟਮ ਜਿਸ ਨੇ ਈ-ਕਾਮਰਸ ਵਿੱਚ ਕ੍ਰਾਂਤੀ ਲਿਆ ਦਿੱਤੀ। ਪੇਪਾਲ ਦੀ ਸਫਲਤਾ ਨੇ ਮਸਕ ਨੂੰ ਉਹ ਵਿੱਤੀ ਸਾਧਨ ਪ੍ਰਦਾਨ ਕੀਤੇ ਜਿਨ੍ਹਾਂ ਦੀ ਉਸ ਨੂੰ ਆਪਣੇ ਅਗਲੇ ਵੱਡੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਲੋੜ ਸੀ। Elon Musk ਦਾ ਅਗਲਾ ਟੀਚਾ ਸੀ ਆਟੋਮੋਬਾਈਲ ਇੰਡਸਟਰੀ ਨੂੰ ਬਦਲਣਾ। ਹਰ ਕੋਈ ਸੋਚਦਾ ਸੀ ਕਿ ਇਲੈਕਟ੍ਰੋਨਿਕ ਕਾਰਾਂ ਸਿਰਫ ਇੱਕ ਨੀਸ਼ ਮਾਰਕੀਟ ਰਹਿਣਗੀਆਂ, ਪਰ ਮਸਕ ਨੇ ਇੱਕ ਵੱਡਾ ਭਵਿੱਖ ਦੇਖਿਆ। ਉਸਨੇ Tesla ਦੀ ਸਥਾਪਨਾ ਕੀਤੀ, ਇੱਕ ਕੰਪਨੀ ਜਿਸ ਦਾ ਮਿਸ਼ਨ ਸੀ ਸ਼ਾਨਦਾਰ, ਉੱਚ ਪ੍ਰਦਰਸ਼ਨ ਵਾਲੀਆਂ ਇਲੈਕਟ੍ਰੋਨਿਕ ਕਾਰਾਂ ਬਣਾਉਣਾ। ਸ਼ੁਰੂਆਤੀ ਸੰਘਰਸ਼ਾਂ ਅਤੇ ਵਿੱਤੀ ਚੁਣੌਤੀਆਂ ਦੇ ਬਾਵਜੂਦ Tesla ਨੇ ਨਾ ਸਿਰਫ ਇਹ ਸਾਬਤ ਕਰ ਦਿੱਤਾ ਕਿ ਇਲੈਕਟ੍ਰੋਨਿਕ ਕਾਰਾਂ ਵਿਹਾਰਕ ਹਨ, ਸਗੋਂ ਇਹ ਵੀ ਕਿ ਉਹ ਸ਼ਾਨਦਾਰ ਅਤੇ ਲੋੜੀਂਦੀਆਂ ਹੋ ਸਕਦੀਆਂ ਹਨ। Tesla ਨੇ ਪੂਰੇ ਆਟੋਮੋਬਾਈਲ ਇੰਡਸਟਰੀ ਨੂੰ ਇੱਕ ਬਿਜਲੀ ਵਾਲੇ ਭਵਿੱਖ ਵੱਲ ਮੋੜ ਦਿੱਤਾ। ਪਰ ਮਸਕ ਦੇ ਸੁਪਨੇ ਧਰਤੀ ਦੀਆਂ ਸੀਮਾਵਾਂ ਤੱਕ ਹੀ ਸੀਮਤ ਨਹੀਂ ਸਨ। ਉਸ ਦੀ ਨਜ਼ਰ ਤਾਰਿਆਂ ਤੇ ਟਿਕੀ ਹੋਈ ਸੀ। ਉਸਨੇ SpaceX ਦੀ ਸਥਾਪਨਾ ਕੀਤੀ, ਇੱਕ ਕੰਪਨੀ ਜਿਸ ਦਾ ਉਦੇਸ਼ ਪੁਲਾੜ ਯਾਤਰਾ ਨੂੰ ਵਧੇਰੇ ਕਿਫਾਇਤੀ ਅਤੇ ਪਹੁੰਚਯੋਗ ਬਣਾਉਣਾ ਸੀ। ਰਵਾਇਤੀ ਪੁਲਾੜ ਕੰਪਨੀਆਂ ਦੇ ਵਿਰੋਧ ਅਤੇ ਕਈ ਅਸਫਲ ਲਾਂਚਾਂ ਦੇ ਬਾਵਜੂਦ SpaceX ਨੇ ਇਤਿਹਾਸ ਰਚਿਆ ਅਤੇ ਤੁਸੀਂ ਅਤੇ ਮੈਂ ਉਹ ਸਭ ਤੋਂ ਜਾਣੂ ਹੋ।
ਉਹ ਮੁੜ ਵਰਤੋਂਯੋਗ ਰਾਕੇਟ ਬਣਾਉਣ ਵਾਲੀ ਪਹਿਲੀ ਨਿੱਜੀ ਕੰਪਨੀ ਬਣ ਗਈ, ਜਿਸ ਨਾਲ ਪੁਲਾੜ ਯਾਤਰਾ ਦੀ ਲਾਗਤ ਵਿੱਚ ਕਾਫੀ ਕਮੀ ਆਈ। SpaceX ਦਾ ਅੰਤਿਮ ਟੀਚਾ ਹੈ ਮਨੁੱਖਤਾ ਨੂੰ ਮੰਗਲ ਗ੍ਰਹਿ ਤੇ ਵਸਾਉਣਾ, ਇੱਕ ਅਜਿਹਾ ਸੁਪਨਾ ਜੋ ਕਦੇ ਵਿਗਿਆਨਕ ਕਲਪਨਾ ਲੱਗਦਾ ਸੀ। ਫਰੈਂਡਸ, ਇਹ ਕਿਤਾਬ ਸਾਨੂੰ Elon Musk ਦੀਆਂ ਚੁਣੌਤੀਆਂ ਅਤੇ ਉਸ ਦੇ ਕੰਮ ਕਰਨ ਦੇ ਤਰੀਕੇ ਬਾਰੇ ਵੀ ਦੱਸਦੀ ਹੈ। ਉਸ ਦੀ ਤੀਬਰ ਕਾਰਜਸ਼ੈਲੀ, ਉੱਚੀਆਂ ਉਮੀਦਾਂ ਅਤੇ ਕਈ ਵਾਰ ਵਿਵਾਦਪੂਰਨ ਸ਼ਖਸੀਅਤ ਉਸ ਨੂੰ ਇੱਕ ਗੁੰਝਲਦਾਰ ਸ਼ਖਸ ਬਣਾਉਂਦੀ ਹੈ। ਪਰ ਉਸ ਦੇ ਪਿੱਛੇ ਇੱਕ ਅਟੁੱਟ ਵਿਸ਼ਵਾਸ ਹੈ ਕਿ ਟੈਕਨੋਲੋਜੀ ਮਨੁੱਖ ਦੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਨੂੰ ਹੱਲ ਕਰ ਸਕਦੀ ਹੈ। ਭਾਵੇਂ ਇਹ ਸੋਲਰ ਐਨਰਜੀ ਹੋਵੇ, ਪੁਲਾੜ ਦੀ ਖੋਜ ਹੋਵੇ ਜਾਂ ਆਉਣ ਵਾਲੀਆਂ ਹੋਰ ਕ੍ਰਾਂਤੀਕਾਰੀ ਟੈਕਨੋਲੋਜੀਜ਼, ਮਸਕ ਹਮੇਸ਼ਾ ਭਵਿੱਖ ਵੱਲ ਦੇਖ ਰਿਹਾ ਹੈ। ਇਹ ਕਿਤਾਬ ਸਿਰਫ ਇੱਕ ਬਾਇਓਗ੍ਰਾਫੀ ਤੋਂ ਕਿਤੇ ਵੱਧ ਕੇ ਹੈ। ਇਹ ਪ੍ਰੇਰਣਾ ਦਾ ਇੱਕ ਸਰੋਤ ਹੈ, ਇੱਕ ਸਬਕ ਹੈ ਕਿ ਕਿਵੇਂ ਵੱਡੇ ਸੁਪਨੇ ਦੇਖਣੇ ਹਨ ਅਤੇ ਉਹਨਾਂ ਨੂੰ ਸਾਕਾਰ ਕਰਨ ਲਈ ਸਖਤ ਮਿਹਨਤ ਕਰਨੀ ਹੈ। ਇਹ ਕਿਤਾਬ ਸਾਨੂੰ ਯਾਦ ਦਿਵਾਉਂਦੀ ਹੈ ਕਿ ਅਸੰਭਵ ਵੀ ਸੰਭਵ ਹੋ ਸਕਦਾ ਹੈ, ਜੇਕਰ ਤੁਹਾਡੇ ਕੋਲ ਦ੍ਰਿੜ ਇਰਾਦਾ ਅਤੇ ਅਟੁੱਟ ਵਿਸ਼ਵਾਸ ਹੋਵੇ। Elon Musk ਦਾ ਸਫ਼ਰ ਹਜੇ ਖਤਮ ਨਹੀਂ ਹੋਇਆ। ਉਹ ਲਗਾਤਾਰ ਨਵੀਆਂ ਸੀਮਾਵਾਂ ਨੂੰ ਚੁਣੌਤੀਆਂ ਦੇ ਰਿਹਾ ਹੈ ਅਤੇ ਸਾਨੂੰ ਇੱਕ ਅਜਿਹੇ ਭਵਿੱਖ ਦੀ ਝਲਕ ਦਿਖਾ ਰਿਹਾ ਹੈ ਜੋ ਕਦੇ ਸਿਰਫ ਵਿਗਿਆਨਕ ਕਲਪਨਾ ਹੀ ਲੱਗਦੇ ਸਨ। ਇਹ ਸ਼ਾਨਦਾਰ ਕਿਤਾਬ ਸਾਨੂੰ ਉਸ ਵਿਅਕਤੀ ਦੇ ਮਨ ਵਿੱਚ ਇੱਕ ਅਨਮੋਲ ਝਾਤ ਦਿੰਦੀ ਹੈ ਜੋ ਸਾਡੀ ਦੁਨੀਆ ਨੂੰ ਬਦਲ ਰਿਹਾ ਹੈ। Elon Musk ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਤੁਹਾਡੇ ਅੰਦਰ ਜਨੂੰਨ ਹੋਵੇ ਅਤੇ ਤੁਸੀਂ ਆਪਣੇ ਸੁਪਨਿਆਂ ਤੇ ਵਿਸ਼ਵਾਸ ਰੱਖੋ, ਤਾਂ ਕੋਈ ਵੀ ਚੀਜ਼ ਅਸੰਭਵ ਨਹੀਂ ਹੈ। ਸਿਰਫ ਲੋੜ ਹੈ ਆਪਣੇ ਅੰਦਰਲੇ ਦੂਰ ਅੰਦੇਸ਼ੀ ਨੂੰ ਜਗਾਉਣ ਦੀ, ਵੱਡੇ ਸੁਪਨੇ ਦੇਖਣ ਦੀ ਅਤੇ ਉਹਨਾਂ ਨੂੰ ਹਕੀਕਤ ਵਿੱਚ ਬਦਲਣ ਲਈ ਕੰਮ ਕਰਨ ਦੀ। ਫਰੈਂਡਸ, ਹੁਣ ਵਾਰੀ ਤੁਹਾਡੀ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਹੇਠਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਹੈਲਪਫੁਲ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ Punjabi Book Talks ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਵੀ ਦਬਾ ਦੇਣਾ। Thank you friends.